ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਅੱਜ ਆਪਣਾ ਸਾਲ ਕੁ ਹੋ ਗਿਆ ਸੀ ਆਪਾਂ ਨੂੰ tractor ਲਏ ਨੂੰ, ਤੇ ਸੋਚਿਆ ਆਪਾਂ ਰੇਡੀਏਟਰ ਵਾਲਾ ਪਾਣੀ ਪੂਣੀ ਬਦਲ ਦਈਏ, ਕਿਉਂਕਿ ਵਿੱਚ ਆਪਾਂ ਪਾ ਦਾਂਗੇ ਕੂਲੈਂਟ ਵਗੈਰਾ ਹਨਾ, ਸਾਰਾ ਨਵਾਂ ਕੱਢ ਕੇ ਤੁਹਾਨੂੰ ਦੱਸਦੇ ਹਾਂ ਕਿਵੇਂ ਕਿਵੇਂ ਇਹਦਾ ਕੂਲੈਂਟ ਨਿਕਲਦਾ, ਜਿਹੜਾ ਪਾਣੀ ਹੁੰਦਾ ਇੰਜਣ ਚੋਂ ਤੇ ਰੇਡੀਏਟਰ ਚੋਂ। ਮਨੋਵੋ ਦੇ ਤਾਂ ਰੇਡੀਏਟਰ ਦੇ ਉਰੇ ਨਾ ਭੰਬੀਰੀ ਜਿਹੀ ਹੁੰਦੀ ਹੈ ਜਿਹੜੀ ਆਹ ਟੈਂਡਮ ਪੰਪ ਵਾਲੀ ਸਾਈਡ, ਇੱਧਰ ਇਹਨੂੰ ਖੋਲ੍ਹ ਲੇ ਤੇ ਇੱਥੋਂ ਇੰਨਾ ਪਾਣੀ ਨਿਕਲਣਾ ਨਹੀਂ, ਤੇ ਉੱਤੋਂ ਵੀ ਆਪਾਂ ਨੂੰ ਢੱਕਣ ਖੋਲ੍ਹਣਾ ਪਊਗਾ ਤਾਂ ਕਿ ਤਾਂ ਸਾਰਾ ਪਾਣੀ ਨਿਕਲ ਜੇ ਜਮਾਂ A to Z। ਆਹ ਆਪਾਂ ਲਿਆਂਦਾ ਡਿਸਟਿਲਡ ਵਾਟਰ ਕਹਿੰਦੇ ਇਹਨੂੰ। ਆਪਾਂ ਨੂੰ ਇਹ ਨਾ ਜਿੱਥੋਂ ਬੈਟਰੀਆਂ ਬੂਟਰੀਆਂ ਵਾਲੀ ਦੁਕਾਨ ਹੁੰਦੀ ਆ ਉੱਥੋਂ ਮਿਲ ਜੂ, ਆਮ ਸ਼ਹਿਰ 'ਚ ਵੀ ਮਿਲ ਜਾਂਦਾ ਇਹ, ਜਿਹੜਾ ਬੈਟਰੀਆਂ 'ਚ ਪਾਣੀ ਹੁੰਦਾ। ਇਹ ਲਗਭਗ ਆਪਾਂ ਨੂੰ ਆਉਂਦੀ ਹੈਗੀ 100 ਦੀ 5 ਲੀਟਰ, ਰੇਟ ਵੀ ਲਿਖਿਆ ਤੇ 5 ਲੀਟਰ 100 ਦਾ। ਤੇ ਆਹ ਕੂਲੈਂਟ ਮੈਨੂੰ ਲੱਗਦਾ 450 ਦਾ ਪਿਆ ਆਪਾਂ ਨੂੰ, 450 ਦਾ ਪਿਆ, ਮੈਨੂੰ ਪ੍ਰੋਪਰ ਯਾਦ ਨਹੀਂ ਆ ਰਿਹਾ ਇਹ। ਤੇ 3 ਲੀਟਰ ਦਾ ਆਪਾਂ ਤੇ ਪ੍ਰੋਪਰ ਆਪਾਂ ਨੂੰ ਹਜੇ ਪਤਾ ਨਹੀਂ ਇਹ 'ਚ ਪਾਣੀ ਕਿੰਨਾ ਪਊਗਾ ਕਿੰਨਾ ਨਹੀਂ। ਮੈਨੂੰ ਲੱਗਦਾ ਇਹ 'ਚ 6-7 ਲੀਟਰ ਪਾਣੀ ਪਊਗਾ ਰੇਡੀਏਟਰ ਤੇ ਇੰਜਣ 'ਚ। ਇੰਜਣ ਦਾ ਮੈਨੂੰ ਲੱਗਦਾ ਨਹੀਂ ਇੱਥੋਂ ਨਿਕਲਦਾ ਹੁੰਦਾ, ਨੋਵੋ 655 ਦੇ ਤਾਂ ਇੱਥੋਂ ਹੀ ਨਿਕਲਦਾ। ਆਪਾਂ ਇਹਦੇ ਵੀ ਦੇਖਦੇ ਹਾਂ ਪੇਚਕਸ ਨਾਲ ਸੱਟ ਮਾਰ ਕੇ, ਜੇ ਇਹੀ ਜਗ੍ਹਾ ਹੋਈ ਤਾਂ ਤੁਹਾਨੂੰ ਦੱਸਦੇ ਹਾਂ। ਤੇ ਬਾਕੀ ਮੈਂ ਤੁਹਾਨੂੰ ਦੱਸੂਗਾ ਇਹਦਾ ਤਰੀਕਾ ਕੀ ਪਾਉਣ ਦਾ। ਚਲੋ ਇਹ ਤਾਂ ਆਪਾਂ CL ਆ, ਕਿਉਂਕਿ ਤੂੜੀ ਵਾਲੀ ਤੇ ਆਪਾਂ ਲਾਉਣੀ ਰਹਿੰਦੇ ਹੁੰਦੇ ਆ ਨਾ, kubota ਐਸਕੋਰਟ ਦਾ। ਇਹ ਆਪਾਂ ਨੂੰ ਪਿਆ 1100 ਦਾ 5 ਲੀਟਰ। ਦੇਖੋ ਓਰੀਜਨਲ ਆ ਕਿ ਨਹੀਂ, ਲਿਖਿਆ ਤਾਂ ਹੈਗਾ, ਸਕੈਨ ਸਕੂਨ ਕਰਕੇ ਦੇਖ ਲਓ, ਕਹਿੰਦੇ ਓਰੀਜਨਲ ਤਾਂ ਲੱਗ ਜੂਗਾ ਪਤਾ। ਤੇ ਇਹ ਵੀ ਤੁਹਾਨੂੰ ਆਪਾਂ ਪਿਛਲੇ ਹਿੱਸੇ 'ਚ ਪਾਵਾਂਗੇ, ਕਿਉਂਕਿ ਐਤਕੀ ਆਪਾਂ ਨਵਾਂ ਟਰਾਲਾ ਲਿਆਂਦੇ 16 ਫੁੱਟਾ, ਉਹ 'ਚ ਹੈ ਨਹੀਂ ਸੀਗਾ, 2-2.5 ਲੀਟਰ ਤੇਲ ਤਾਂ ਉੱਧਰ ਵਗ ਗਿਆ। ਬਾਕੀ ਟਰਾਲੀਆਂ ਤੇ ਡੁੱਲ ਡਾਲੇ ਜਾਂਦੇ ਤੂੜੀ ਵਾਲੀਆਂ ਤੇ। ਇੱਕ ਸੀਜ਼ਨ ਹੀ ਲਾਇਆ ਇਸ ਸਾਲ, ਆਪਾਂ ਨੂੰ ਲੀਟਰ ਤਾਂ ਪਾਉਣੀ ਚਾਹੀਦਾ, ਟੌਪ ਅਪ ਕਰ ਦੇਣਾ ਚਾਹੀਦਾ। ਹੁਣ ਤੁਹਾਨੂੰ ਦਿਖਾਉਣੇ ਆ ਕਿੰਨਾ ਪੈਂਦਾ, ਕਿਹੜੀ ਤਕਨੀਕ। ਇੱਕ ਘਰੋਂ ਪਾਣੀ ਨਾ ਪਾਇਓ, ਮੈਂ ਨਾ ਲੀਟਰ ਕੁ 2 ਲੀਟਰ ਘਰੋਂ ਪਾਇਆ ਸੀ ਪਾਣੀ, ਤਾਂ ਮੈਂ ਸਾਰਾ ਕੱਢ ਰਿਹਾ। ਦੇਖੋ ਘਰੋਂ ਵਾਲਾ ਪਾਣੀ 'ਚ ਮਿੱਟੀ ਮਿੱਟੀ ਨਿਕਲੀ ਹੈਗੀ ਵਿੱਚੋਂ ਇਹਦੇ। ਹੁਣ ਮੈਂ ਲੀਟਰ ਕੁ ਦਾ ਇਹ 'ਚ ਆਹ ਪਾ ਕੇ ਸਾਰਾ tractor ਹਿਲਾ ਹਲੂ ਕੇ ਬੰਦ ਕਰਕੇ ਦੁਬਾਰੇ ਕੱਢ ਦੂੰਗਾ। ਇਹ ਲੀਟਰ ਇਹ 'ਚ ਜਾਊ, ਇੰਜਨ 'ਚ ਵੀ ਆਪਾਂ ਨੂੰ ਲੱਗਦਾ ਹੋ ਸਕਦਾ ਪਾਉਣਾ ਪੈ ਜੇ, ਬਾਕੀ ਮੈਨੂੰ ਨਹੀਂ ਲੱਗਦੀ ਨਹੀਂ ਜ਼ਰੂਰਤ, ਸਾਫ਼ ਹੀ ਹੋਊਗਾ ਇੰਜਨ 'ਚ ਤਾਂ। ਤੇ ਬਾਕੀ ਤੁਹਾਨੂੰ ਦਿਖਾਉਣੇ, ਮੈਂ ਕਿਹਾ ਉਹ ਡਾਟਾ ਜਿਹਾ ਖੋਲ੍ਹ ਲੈਂਦਾ। ਲਓ ਮਿੱਤਰੋ, ਡਾਟੇ ਜਿਹੇ ਮੈਂ ਮਾੜੀ ਜਿਹੀ ਹੁੱਜ ਜਿਹੀ ਮਾਰੀ ਸੀ, ਨਿਕਲ ਗਿਆ ਡਾਟਾ ਵੀ। ਆ ਦੇਖੋ ਇਹਦਾ, ਇਹਦੇ ਨਾਲ ਪਹਿਲਾਂ ਆਹ ਜੜੀ ਹੁੰਦੀ ਹੈ ਨੋਵੋ ਦੀ ਰੇਸ਼ ਵਾਲੀ ਪੱਤੀ ਐ, ਇਸ ਲਈ ਡਾਟਾ ਚਿਪਿਆ ਹੁੰਦਾ। ਦੇਖੋ ਯਾਰ ਕਚਰਾ, ਆਹੀ ਚੀਜ਼ਾਂ ਖਤਮ ਕਰਦੀਆਂ tractor ਯਾਰ, ਹੋਰ ਤਾਂ ਕੀ ਆ ਭੈਣ ਚੋ। ਇਹ ਧਿਆਨ ਦੇਣਾ ਸੀ ਪਹਿਲਾਂ ਹੀ। ਮੈਨੂੰ ਲੱਗਦਾ ਇਹੀ ਚੀਜ਼ਾਂ ਕਰਕੇ tractor ਆਪਣੇ ਖਤਮ ਹੁੰਦੇ। ਕਚਰਾ ਨਹੀਂ ਇਹ ਯਾਰ, ਲੋਹਾ ਗਾ।
ਲੋਹੇ ਦੇ ਛਿੰਬ ਜਿਹੇ, ਪਤਾ ਨਹੀਂ ਪੱਤੇ ਜਿਹੇ। ਹੁਣ ਦੇਖਦੇ ਹਾਂ ਯਾਰ ਇਹਨੂੰ ਕਿਵੇਂ ਸਾਫ਼ ਕਰੀਏ। ਕੇਰਾਂ ਮਾੜਾ ਜਿਹਾ ਪਾਣੀ ਚਲਾ ਕੇ ਜਾਂ ਤਾਂ ਹੁਣ ਕਰਦੇ ਆਪਾਂ ਕੋਈ ਨਾ ਕੋਈ ਗੱਲ, ਪਰ ਜ਼ਰੂਰੀ ਹੈਗਾ ਤਾਂ। ਕਚਰਾ ਹੀ ਬੜਾ ਨਿਕਲ ਰਿਹਾ। ਜਾਂ ਆਪਾਂ ਇੱਕ ਵਾਰੀ ਨਾਰਮਲ ਪਾਣੀ ਦਾ ਪ੍ਰੈਸ਼ਰ ਮਾਰਦੇ ਹਾਂ ਚ, ਉਹ ਦੇਖਦੇ ਹਾਂ, ਮੈਂ ਤੁਹਾਨੂੰ ਕਰਕੇ ਦਿਖਾਉਣਾ ਕਿ ਜੇ ਕੋਈ ਹੱਲ ਹੁੰਦਾ ਹੋਇਆ। ਆਪਾਂ ਕਰਾਂ ਕਰੋ ਮੋਟਰ ਚਲਾ ਕੇ ਇਹ 'ਚ ਛੱਡਤੀ। ਆ ਦੇਖੋ, ਲੱਗ ਗਿਆ ਹੁਣ ਪਾਣੀ ਇਹ 'ਚੋਂ। ਠੀਕ ਆ, ਰੇਡੀਏਟਰ ਨਾਲ ਹੀ ਜੁੜੀ ਹੁੰਦੀ ਆ, ਉਧਰੋਂ ਵੀ ਨਿਕਲੀ ਜਾਂਦਾ, ਸਾਫ਼ ਹੋ ਜੂ ਜਿੰਨਾ ਕੁ ਕਚਰਾ ਹੋਇਆ ਇਹ 'ਚ। ਆਹ ਦੇਖੋ, ਪ੍ਰੈਸ਼ਰ ਨਾਲ ਸਾਰਾ ਕਚਰਾ ਕੁਚਰਾ ਨਿਕਲ ਜੂ। ਤੇ ਸਾਲ ਹੀ ਹੋਇਆ, ਦੇਖੋ ਯਾਰ ਤੁਸੀਂ, ਸਾਲ 'ਚ ਇੰਨਾ ਮਾੜਾ ਹੋ ਸਕਦਾ ਜਿਹੜੇ ਆਪਾਂ 4-4 5-5 ਸਾਲ ਚਲਾਉਂਦੇ ਆ, ਉਹਦਾ ਕੀ ਹੱਲ ਹੁੰਦਾ ਉਹ। ਮੈਂ ਕਹਿੰਦਾ ਸਾਫ਼ ਕਰਦਾ, ਤੁਹਾਨੂੰ ਫੇਰ ਕਰਦੇ ਹਾਂ ਗੱਲਬਾਤ। ਲਓ ਮਿੱਤਰੋ, ਆਪਾਂ ਤਾਂ ਕਰ ਲਿਆ ਸਾਫ਼ ਹਨਾ, ਤੁਸੀਂ ਵੀ ਇਹਦਾ tractor ਜ਼ਰੂਰ ਕਰਿਓ। ਇਹ ਤਾਂ ਯਾਰ ਜ਼ਰੂਰੀ ਆ ਸਾਲ ਦੀ ਸਾਲ ਕਰਨਾ। ਦੇਖੋ ਕਿੰਨਾ ਕਚਰਾ ਸੀਗਾ ਇਹ 'ਚ, ਲਗਭਗ ਸਾਫ਼ ਹੋ ਗਿਆ। ਜਿਹੜੀ ਜਰ ਦੀਂਹਦੀ ਹੈ ਨਾ ਤੁਹਾਨੂੰ ਮਾੜੀ ਮੋਟੀ, ਇਹ ਤਾਂ ਹੀ ਪਈ ਆ ਜਿਹੜਾ ਆਪਾਂ ਕੂਲੈਂਟ ਘੱਟ ਸੀਗਾ ਇਹ 'ਚ। ਬਲਾਕ ਬਲੂਕ ਮੈਨੂੰ ਲੱਗਦਾ ਹੋ ਗਿਆ ਹੋਊਗਾ ਸਾਫ਼, ਕਿਉਂਕਿ ਆਪਾਂ ਇਧਰੋਂ ਪ੍ਰੈਸ਼ਰ ਪ੍ਰੂਸ਼ਰ ਮਾਰ ਕੇ ਜਮਾਂ ਸਹੀ ਕਰ ਲਿਆ। ਅਗਲੇ ਸਾਲ ਫੇਰ ਇਦਾਂ ਹੀ ਕਰਾਂਗੇ, ਤੁਹਾਨੂੰ ਉਦੋਂ ਦਿਖਾਵਾਂਗੇ ਨਾ ਕਿੰਨਾ ਕੁ ਕਚਰਾ। ਕਚਰਾ ਵੀਰੇ ਬਹੁਤ ਵਗ ਜਾਂਦਾ ਗਾ ਨਾ ਰੇਡੀਏਟਰ 'ਚ ਤਾਂ। ਮੈਨੂੰ ਲੱਗਦਾ ਮੁੱਕ ਗਿਆ ਪਾਣੀ ਜਿਹੜਾ ਦੁਬਾਰੇ ਵੀ ਪਾਇਆ ਆਪਾਂ। ਥੋੜਾ ਮੋਟਾ ਰਹਿ ਗਿਆ। ਇਹਨੂੰ ਆਪਾਂ ਐਂ ਲਾ ਲਓ ਅੱਧਾ ਪੌਣਾ ਘੰਟਾ ਹੀ ਰੱਖਾਂਗੇ, ਇਧਰੋਂ ਵੀ ਖੁੱਲਾ ਉਧਰੋਂ ਵੀ ਖੁੱਲਾ, ਜਿੰਨਾ ਕੁ ਇਹ 'ਚ ਪਾਣੀ ਹੋਊ ਉਹ ਟੱਪ ਜੂ। ਕੇਰਾਂ ਆਪਾਂ ਆਹ ਲੀਟਰ ਕੁ ਪਾਣੀ ਮਾਰ ਕੇ, ਠੀਕ ਆ ਨਾ, ਉੱਥੋਂ ਕਰ ਦਾਂਗੇ ਤੇ ਧੀਰੀ ਜਿਹੀ ਦੀ ਬੰਦ, ਫਿਰ ਹਲਾ ਹਲੂ ਕੇ ਆ ਵੀ ਕੱਢ ਦਾਂਗੇ। ਜਿੰਨਾ ਕੁ ਅੰਦਰੋਂ ਸਫਾਈ ਹੋਣੀ ਉਹ ਆਪਣੀ ਮੰਨੀ ਸਫਾਈ ਡਨ ਹੋ ਜੂ। ਆਪਾਂ ਇਧਰੋਂ ਵੀ ਪ੍ਰੈਸ਼ਰ ਮਾਰ ਲਿਆ, ਉਧਰੋਂ ਵੀ ਪ੍ਰੈਸ਼ਰ ਮਾਰ ਲਿਆ। ਇੱਕ ਨਾ ਇਹਦਾ ਰੇਡੀਏਟਰ ਕਲੀਨਰ ਹੁੰਦਾ ਗਾ, ਉਹ ਮੈਨੂੰ ਇੱਥੋਂ ਮਿਲਿਆ ਨਹੀਂ। ਅਗਲੀ ਸਰਵਿਸ ਤੇ ਆਪਾਂ ਇਹਦਾ ਜ਼ਰੂਰ ਸਿਸਟਮ ਕਰਾਂਗੇ। ਉਹ ਚ ਪਾ ਕੇ ਰੇਡੀਏਟਰ 'ਚ 10 ਕੁ ਮਿੰਟ ਚਲਾਉਣਾ, ਜਦੋਂ ਪੂਰਾ ਗਰਮ ਹਿਲਜੁਲ ਹੋ ਜਾਂਦੀ ਹੈ ਨਾ ਅੰਦਰ, ਬਲਾਕਾਂ ਬਲੂਕਾਂ 'ਚ ਫਿਰ ਜਾਂਦਾ ਉਹ, ਉਹ ਤੋਂ ਬਾਅਦ ਕੱਢਦੇ ਸਾਰਾ ਪਾਣੀ। ਤੇ ਬਾਕੀ ਧਿਆਨ ਰੱਖਿਆ ਕਰੋ, ਜੇ ਨਵਾਂ tractor ਆ ਨਾ, ਮਤਲਬ ਚੱਲਦਾ ਚੱਲਦਾ ਖੜਾ ਹੈਗਾ, ਆਪਾਂ ਇਹ ਜ਼ਰੂਰ ਧਿਆਨ ਰੱਖਿਓ ਪਰਾਂ ਰਹੇ ਹੋਵੇ ਤੋਂ, ਕਈ ਵਾਰ ਸੇਕ ਸੂਕ ਬਹੁਤ ਮਾਰਦਾ ਹੁੰਦਾ ਇਹ। ਤੇ ਆਪਾਂ ਹੁਣ ਕੋਸ਼ਿਸ਼ ਕਰਦੇ ਹਾਂ ਚ ਹਵਾ ਮਾਰੀਏ, ਹਵਾ ਮਾਰਨਾ ਨਿਕਲ ਜੂ, ਨਹੀਂ ਉਈਂ ਸੁੱਕ ਜੂਗਾ ਇਹ ਇੰਨਾ ਕੁ ਤਾਂ। ਠੀਕ ਆ, ਇੰਨਾ ਪਾਣੀ ਹੁੰਦਾ ਨਹੀਂਗਾ ਅੰਦਰ ਇਹਦੇ, ਨਿਕਲ ਹੀ ਜਾਂਦਾ। ਬਾਕੀ ਇੰਨਾ ਕੁ ਪਾਣੀ ਕਰ ਵੀ ਕੀ ਦੂਗਾ, ਕਰ ਤਾਂ ਬਹੁਤ ਕੁਛ ਦੇਊ। ਆਪਾਂ ਕੂਲੈਂਟ ਜ਼ਿਆਦਾ ਪਾਵਾਂਗੇ ਨਾ, ਉਹ ਜਰ ਨਹੀਂ ਲੱਗਣ ਦੇਣੀ ਉਹਨੇ। ਤੇ ਕੂਲੈਂਟ ਤੁਹਾਨੂੰ ਦਿਖਾਵਾਂਗੇ ਪਾਉਂਦਾ ਕਿੰਨਾ ਕੁ ਪੈਂਦਾ ਕਿ ਇਹ 'ਚ ਕਿੰਨਾ ਕੁ ਪਾਣੀ ਪੈਂਦਾ। ਕੇਰਾਂ ਇਹਨੂੰ ਨਿਕਲ ਜਾਣ ਦਿਓ ਯਾਰ, ਆਪਾਂ ਪਿਛਲੇ ਹਿੱਸੇ 'ਚ ਤੇਲ ਪਾਈ ਜਾਂਦੇ। ਜੇ ਤੁਹਾਡੇ ਕੋਲ ਆਹ ਸੰਦ ਜਿਹਾ ਹੈਗਾ ਤਾਂ ਨਾ ਜ਼ਰੂਰ ਮਾਰ ਲਿਓ। ਕੇਰਾਂ ਤਾਂ ਆਪਾਂ ਇਦਾਂ ਹੀ ਮਾਰਦੇ ਹਾਂ ਜੇ ਰੇਡੀਏਟਰ 'ਚ ਉੱਧਰੋਂ ਬਿਨਾਂ ਬੰਦ ਕੀਤੇ, ਕਿਉਂਕਿ ਜਿੰਨਾ ਕੁ ਪਾਣੀ ਹੋਊ ਉੱਧਰ ਦੀ ਨਿਕਲ ਜੂਗਾ। ਇਹਨੂੰ ਪਾਈਪ ਜਿਹੀ ਨੂੰ ਇਹ 'ਚ ਫਸਾ ਦਾਂਗੇ, ਤੁਹਾਨੂੰ ਦਿਖਾਵਾਂਗੇ ਵੀ। ਇੱਕ ਤਾਂ ਇੱਕ ਆਪਣਾ ਬੰਦਾ ਨਹੀਂ ਨਾ ਹੁੰਦਾ ਕੈਮਰਾਮੈਨ, ਐਡਾ ਕੰਮ ਵਾ ਹੈ ਨਹੀਂ ਆਪਣਾ, ਤਾਂ ਕਰਕੇ ਦਿੱਕਤਾਂ ਆਉਂਦੀਆਂ ਨੇ ਦਿਖਾਉਣੇ। ਜਾ ਯਾਰ, ਹੁਣ ਤਾਰ ਹੱਲ ਗਈ। ਆ ਫਿੱਟ ਜੇ ਕਰ ਲਿਆ ਆਪਾਂ, ਦੇਖੋ ਪਾਣੀ ਨਿਕਲਦਾ।
ਬਹੁਤ ਪਾਣੀ ਪਿਆ ਯਾਰ ਇਹ ਤਾਂ। ਆ ਲਾਇਆਗਾ ਹੁਣ, ਉਧਰੋਂ ਬੰਦ ਕਰਦੇ ਆ, ਫੇਰ ਦੇਖਿਓ ਪਾਣੀ ਆਉਂਦਾ। ਇਹ ਬਲਾਕ 'ਚ ਰਹਿ ਜਾਂਦਾ, ਜਿਹੜਾ ਉੱਤੇ ਉੱਤੇ ਪਾਣੀ ਹੁੰਦਾ ਨਾ, ਉਹ ਰਹਿ ਜਾਂਦਾ ਹੈਗਾ। ਆਪਾਂ ਅੱਗੇ ਇਧਰੋਂ ਡੀਟੀ ਜੀ ਬੰਦ ਕਰ ਦਈਏ, ਕਿਉਂਕਿ ਪ੍ਰੈਸ਼ਰ ਸਾਰਾ ਉਧਰ ਵਗ ਜੂਗਾ ਫਿਰ। ਇਹਨੂੰ ਕਰਦੀ ਹੁਣ। ਆਹ ਬਹੁਤ ਵਧੀਆ ਚੀਜ਼ ਹੈ ਯਾਰ mahindra ਦੀ। ਇਹ ਚ ਪਾਉਣੇ ਆ ਹੁਣ ਆਪਾਂ, ਉੱਥੇ ਦੇਖਿਓ ਤੁਸੀਂ। ਆਏਂ ਤੁਸੀਂ ਕੱਢ ਸਕਦੇ ਹੋ ਹਵਾ ਮਾਰ ਕੇ ਨਾ। ਹੁਣ ਮੈਂ ਇਕੱਲਾ ਗਾ, ਕਿਰਾਂ ਕੱਢ ਦਈਏ, ਫੇਰ ਹੀ ਗੱਲ ਕਰਾਂਗੇ। ਵੈਸੇ ਤੁਸੀਂ ਚੈੱਕ ਕਰਨਾ ਨਾ ਇਹ 'ਚ ਤੇਲ ਕਿੰਨਾ ਕੁ ਆ, ਮੈਨੂੰ ਤਾਂ ਅੰਦਾਜ਼ਾ ਸੀਗਾ ਇੰਨਾ ਘੱਟ ਹੈਗਾ। ਆਹ ਨਹੀਂ ਹੁੰਦਾ ਜਿਹੜਾ ਨੋਵੋ ਦੇ ਸ਼ੀਸ਼ਾ ਹੁੰਦਾ, ਇਹਨੂੰ ਪੀਟੀ ਨੂੰ ਐਂ ਘੁਮਾ ਕੇ ਇਹ 'ਚ ਦਿਖਣਾ ਚਾਹੀਦਾ। ਜੇ ਇਹ 'ਚ ਨਹੀਂ ਦਿਖਦੇ ਤਾਂ ਮਤਲਬ ਤੁਹਾਡਾ ਤੇਲ ਘੱਟ ਆ tractor ਪੱਧਰ ਕਰਕੇ। ਚਲੋ ਆਪਾਂ ਤਾਂ ਇਹ 'ਚ ਪਾਤਾ 5 ਲੀਟਰ। ਇਹ ਨਾ ਫਰਕ ਹੁੰਦਾ ਸੁੱਕੇ ਤੇ ਗਿੱਲੇ ਬ੍ਰੇਕਾਂ ਦਾ ਤੇਲ ਅਲੱਗ-ਅਲੱਗ ਹੁੰਦਾ, ਉਹ ਆਦਾ ਦੇਖ ਕੇ ਲੈ ਲਿਓ, ਕਦੇ ਇੱਕੋ ਹੀ ਨਾ ਠੋਕੀ ਚੱਲੋ। ਜਿਵੇਂ ਨੋਵਾਂ 'ਚ ਵੈਟ ਬ੍ਰੇਕ ਪੈਂਦਾ ਨਾ, ਸੁੱਕੇ ਬ੍ਰੇਕ ਹੁੰਦੇ ਨੇ, ਉਹ ਚੱਕਰ ਹੁੰਦਾ ਨਾ ਇਹਨਾਂ 'ਚ। ਉਹ ਤੁਸੀਂ ਦੇਖ ਲਓ। ਚਲ ਆਪਾਂ ਇਹਦਾ ਪਾਤਾ, ਹੁਣ ਤੁਹਾਨੂੰ ਕੂਲੈਂਟ ਵਾਲਾ ਅੱਡ ਦਿਖਾਵਾਂਗੇ, ਜਿਹੜਾ ਉਹਨੂੰ ਸੁੱਕ ਜਾਣ ਦੋ ਘੰਟੇ 2 ਘੰਟੇ ਉਹਨੂੰ। ਲਓ ਮਿੱਤਰੋ, ਏਅਰ ਫਿਲਟਰ ਵੀ ਸਾਫ਼ ਕਰ ਦਿੱਤਾ ਲੱਗਦੇ ਹੱਥ। ਹੁਣ ਆਪਾਂ ਐਂ ਕਰਾਂਗੇ, ਬੰਦ ਕਰਕੇ ਉਰੋਂ ਤੇ ਉਧਰੋਂ ਡਾਟਾ ਜਿਹਾ ਬੰਦ ਕਰਕੇ ਤੇ ਢੱਕਣ ਜਿਹਾ ਲੀਟਰ ਕੁ ਪਾਵਾਂਗੇ। ਲੀਟਰ ਪਾ ਕੇ tractor ਨੂੰ ਹਿਲਾ ਕੇ ਹਨਾ, ਉੱਤੋਂ ਤੱਕ ਤਾਂ ਚਲੋ ਨਹੀਂ ਜਾਣਾ ਕਿਉਂਕਿ ਸਾਰਾ ਪਾਣੀ ਨੁੱਚੜ ਕੇ ਹੁਣ ਥੱਲੇ ਆ ਗਿਆ ਹੋਊ, ਉਹ ਵੀ ਨਿਕਲ ਜੂਗਾ ਮੁੜ ਕੇ ਹਿਲਾ ਹਲੂ ਕੇ ਉਹ ਕੱਢ ਦਾਂਗੇ। ਜਿੰਨਾ ਮਾੜਾ ਮੋਟਾ ਪਾਣੀ ਹੋਊਗਾ ਉਹ ਨਾਲ ਰਲ ਕੇ ਨਿਕਲ ਜੂਗਾ। ਆਪਦੇ ਬੰਨੇ ਪੂਰੀ ਕੋਸ਼ਿਸ਼ ਕਰਾਂਗੇ ਕਿ ਹਨਾ ਨਿਕਲ ਹੀ ਜਾਵੇ, ਕਿਉਂ ਐਵੇਂ ਵਿੱਚ ਰੱਖਣਾਗਾ। ਇੱਕ mahindra ਦੀ ਕਮੀ ਦੱਸਦਾ ਤੁਹਾਨੂੰ, ਆਹ ਜੀ ਬੜੀ ਗੰਦੀ ਦਿੰਦੇ ਨੇ। ਦੋ tractor ਸੀ ਮੇਰੇ ਕੋਲ, ਦੋਨਾਂ ਦਾ ਆਹ ਚੀਜ਼ ਟੁੱਟਦੀ ਆ। ਇਹ ਵੀ ਟੁੱਚ ਲਵਾਉਣ ਵਾਲੀ ਆ, ਖੋਲ ਕੇ ਟਾਈਮ ਨਹੀਂ ਲੱਗਦਾ, ਕਰਦੇ ਤਾਂ ਵੀ ਅੱਜ ਹੱਲ ਪੱਕਾ ਕੰਮ ਕਰ ਹੀ ਦਿੰਨੇ ਆ। ਇਹ ਦੱਸੋ ਫਿਰ ਸੀਟ ਕਵਰ ਕਿਵੇਂ ਲੱਗਿਆ? ਔਖੇ ਸੌਖੇ ਲਵਾ ਹੀ ਲਿਆ। ਤੇ ਚਲੋ ਆਪਾਂ ਇੱਧਰ ਦੀ ਗੱਲ ਕਰਦੇ ਹਾਂ। ਹੁਣ ਪਾ ਕੇ ਨਾ ਲੀਟਰ ਕੁ ਪਾਣੀ ਬੰਦ ਕਰਕੇ ਹਿਲਾ ਹਲੂ ਕੇ ਵਿੱਚ ਰੱਖ ਕੇ ਫਿਰ ਖੋਲਾਂਗੇ। ਫਿਰ ਮੈਂ ਤੁਹਾਨੂੰ ਜਦੋਂ ਸਾਰਾ ਪਾਇਆ ਨਾ ਉਦੋਂ ਅੱਡ ਦੱਸੂਗਾ ਕਿੰਨਾ ਪੈ ਗਿਆ ਇਹ 'ਚ। ਲਓ ਮਿੱਤਰੋ, ਦੁਬਾਰੇ ਕੂਲੈਂਟ ਵਾਟਰ ਪਾ ਕੇ ਇੰਨਾ ਕੁ ਪਾਣੀ, ਮਤਲਬ ਲੀਟਰ ਕੁ ਹੋਊਗਾ ਇਹ, ਲੀਟਰ ਸਵਾ। ਤੇ ਆਪਾਂ ਫੇਰ ਫੁਹਾਰਾ ਮਾਰਤਾ ਸੀ। ਹੁਣ ਜਿਹੜਾ ਇਹਦਾ ਅੰਦਰ ਪਾਣੀ ਆ ਇਹੀ ਰਹਿ ਗਿਆ, ਉਹ ਪਾਣੀ ਲਗਭਗ ਨਿਕਲ ਗਿਆ, ਠੀਕ ਹੈ ਨਾ। ਹੁਣ ਆਪਾਂ ਪਹਿਲਾਂ ਕੀ ਕਰਾਂਗੇ, ਆਹ ਪਾਵਾਂਗੇ, ਠੀਕ ਆ। ਚਲੋ ਆਹੀ ਪਾ ਲੈਂਦੇ ਹਾਂ ਆਪਾਂ, ਨਹੀਂ ਨਹੀਂ ਆਹ ਪਾ ਦਿੰਦੇ ਹਾਂ। ਚਲੋ ਜਿੰਨੀ ਕੁ ਪੈਂਦੀ ਆ ਪਾ ਦਾਂਗੇ। ਜਦੋਂ ਉੱਥੋਂ ਮਾੜਾ ਜਿਹਾ ਆਪਾਂ ਨੂੰ ਲੱਗਿਆ ਕਿ ਪਾਣੀ ਆਉਣ ਲੱਗ ਗਿਆ, ਫਿਰ ਇਹਨੂੰ ਆਪਾਂ ਕਰ ਦਾਂਗੇ ਬੰਦ, ਠੀਕ ਹੈ ਨਾ। ਜਦੋਂ ਪਹਿਲੀ ਫਿਰ ਆਪਾਂ ਪਾਵਾਂਗੇ ਕੂਲੈਂਟ ਸਾਰਾ, 3 ਦਾ 3 ਲੀਟਰ ਪਾ ਦਾਂਗੇ, ਥੋੜ੍ਹਾ ਜਿਹਾ ਜ਼ਿਆਦਾ ਵਧੀਆ ਰਹੂਗਾ, ਕਿਉਂਕਿ ਇੰਨੇ ਵਧੀਆ ਨਹੀਂ ਹੁੰਦੇ ਯਾਰ ਆਪਣੇ ਇੱਥੇ ਓਰੀਜਨਲ ਮਿਲਦੇ ਨਹੀਂ ਅਸਲ ਤਾਂ ਕੂਲੈਂਟ, ਭਾਵੇਂ ਕਿੰਨੀ ਆਖੀ ਜਾਊ। ਚਲੋ ਆਪਾਂ ਕਰਦੇ ਆਂਗੇ, ਫਿਰ ਮੈਂ ਤੁਹਾਨੂੰ ਦੱਸਦਾ ਕਿੰਨਾ ਕੁ ਪਾ ਕੇ ਆਪਾਂ ਨੂੰ ਮਤਲਬ ਟਾਟਾ ਉਡਾ ਦੇਣਾ ਚਾਹੀਦਾ, ਫਿਰ ਹਵਾ ਹੁਵਾ ਆਉਂਦੀ ਹੈ ਨਾ, ਉਹ ਨਿਕਲ ਜਾਂਦੀ ਹੈ। ਮਿੱਤਰੋ ਕੇਰਾਂ ਤਾਂ ਆਪਾਂ ਫੁੱਲ ਕਰਤਾ, ਲੀਟਰ ਕੇ ਚੋਂ ਕੱਢਤਾ ਸੀ, ਮੰਨ ਕੇ ਚਲੋ 3 ਲੀਟਰ ਇਹ ਚ, 5 ਉਹ ਚ, 8 ਤੇ 8 ਤੇ 3, 11 ਕੁ ਲੀਟਰ ਪੈ ਗਿਆ।
ਉਧਰ ਯਾਰ ਨਾਲ ਹੀ ਚੱਲਦੀ ਹੁੰਦੀ ਇਹਨਾਂ ਦੇ ਸਵੇਰੇ। ਅੱਛਾ, ਫਿਰ ਉਧਰ ਵੀ ਦੇਖ ਲਓ, ਆ ਗਈ ਹੋ। ਉਹ ਮੈਂ ਰਿਚਾਰਜ ਹੀ ਨਹੀਂ ਕੀਤਾ, ਹੁਣ ਲੋੜ ਹੀ ਨਹੀਂ।
ਮੈਨੂੰ ਲੱਗਦਾ ਲੀਟਰ ਕੁ ਹੋਰ ਪਾਊਗਾ ਹਜੇ ਚ, ਇੰਨਾ ਕੁ ਇਹ ਚ ਪੈ ਜਾਂਦਾ ਕਿ J to Z ਪਾਉਣਾ 10-11 ਲੀਟਰ ਦਾ, 3 ਲੀਟਰ ਕੂਲੈਂਟ ਪਾਤਾ, ਬਾਕੀ ਪਾਣੀ ਪਾਤਾ। ਹਜੇ ਚੱਲੇ ਤੋਂ ਪਤਾ ਲੱਗੂਗਾ ਕਿੰਨਾ ਕੁ ਹੋਰ ਚਾਹੀਦਾ ਇਹਨੂੰ। ਤੇ ਬਸ ਇਹ ਚੀਜ਼ ਕਰਨੀ ਚਾਹੀਦੀ ਆਪਾਂ ਨੂੰ ਸਾਲ ਬਾਅਦ। ਧੰਨਵਾਦ।